ਥਾਣਾ ਮਹਿਤਾ ਅਧੀਨ ਆਉਂਦੇ ਪਿੰਡ ਚੰਨਣਕੇ ਵਿਖੇ ਦੇਰ ਸ਼ਾਮ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਦਾ ਨਾਂ ਜੁਗਰਾਜ ਸਿੰਘ ਹੈ ਅਤੇ ਉਹ ਪਿੰਡ ਚੰਨਣਕੇ ਵਿਖੇ ਰਹਿੰਦਾ ਹੈ ਅਤੇ ਖੇਤੀਬਾੜੀ ਦਾ ਕੰਮ ਕਰਦਾ ਹੈ। ਉਸ ਦੀ ਉਮਰ ਕਰੀਬ 28 ਸਾਲ ਦੇ ਕਰੀਬ ਹੈ ਅਤੇ ਮੌਕੇ ਤੇ ਮ੍ਰਿਤਕ ਪਰਿਵਾਰਕ ਦੇ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕੱਲ੍ਹ ਦੇਰ ਰਾਤ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਕੇ ਬਾਹਰ ਨਿਕਲਿਆ ਤੇ ਮੋਟਰਸਾਈਕਲ ਤੇ ਕੁਝ ਅਣਪਛਾਤੇ ਨੌਜਵਾਨ ਆਏ, ਜਿਨ੍ਹਾਂ ਨੇ ਪਹਿਲਾਂ ਉਸ ਨਾਲ ਹੱਥ ਮਿਲਾਇਆ, ਬਾਅਦ ਵਿੱਚ ਉਸ ਨੂੰ ਗੋਲੀਆਂ ਮਾਰ ਦਿੱਤੀਆਂ। ਮੌਕੇ ਤੇ ਉਹ ਫਰਾਰ ਹੋ ਗਏ। ਉਹਨਾਂ ਨਾਲ ਹੀ ਦੱਸਿਆ ਕਿ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ ਹੈ। ਉਹਨਾਂ ਨੇ ਆਖਿਆ ਕਿ ਅਸੀਂ ਜਦੋਂ ਉਹਨੂੰ ਹਸਪਤਾਲ ਲੈ ਕੇ ਗਏ ਤਾਂ ਉਸਨੇ ਉੱਥੇ ਦਮ ਤੋੜਤਾ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਕੀਤਾ ਜਾ ਰਿਹਾ। ਨਾਲ ਹੀ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਦੇਰ ਸ਼ਾਮ ਚੰਨਣਕੇ ਵਿਖੇ ਇੱਕ ਜੁਗਰਾਜ ਸਿੰਘ ਦੇ ਨਾਂ ਦੇ ਨੌਜਵਾਨ ਨੂੰ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਉਹਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕਰਵਾਉਣ ਲਈ ਲੈ ਕੇ ਆਏ ਹਾਂ ਅਤੇ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਆਖਿਆ ਕਿ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂਜੀ ਮਾਤਾ ਜੀ, ਕੀ ਨਾਮ ਜੀ?
ਸਰਬਜੀਤ।
ਸਰਬਜੀਤ ਜੀ, ਕੱਲ੍ਹ ਤੁਹਾਡੇ ਬੇਟੇ ਦੇ ਬੀਤੀ ਸ਼ਾਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੀ ਰੰਜਿਸ਼ ਕੀ ਸੀ? ਕੀ ਕਾਰਨ ਪਤਾ ਲੱਗਿਆ ਕਿਉਂ ਗੋਲੀਆਂ ਚਲਾਈਆਂ ਗਈਆਂ?
ਨਾ ਨਾ, ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ।
ਪੁਲਿਸ ਵੱਲੋਂ ਕੀ ਵਿਸ਼ਵਾਸਨ ਦਵਾਇਆ ਗਿਆ? ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਇਦਾਂ ਕੀਤਾ, ਇਦਾਂ ਉਹਨਾਂ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ।
ਯੁਵਰਾਜ ਸਿੰਘ ਦੀ ਮੈਰਿਜ ਹੋਈ ਸੀ?
ਹਾਂਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਯੁਵਰਾਜ ਸਿੰਘ ਦੇ ਲੱਗੀਆਂ?
ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ?
ਹਾਂਜੀ।
ਯੁਵਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਹਾਂਜੀ।
ਕਿੰਨੇ ਭੈਣ ਭਰਾ ਨੇ ਯੁਵਰਾਜ ਸਿੰਘ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਿਆ 12-13 ਸਾਲ।
ਤਾਂ ਹੁਣ ਘਰ ਦੇ ਵਿੱਚ ਜਿਹੜਾ ਵਾ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕੋਈ ਵੀ ਨਹੀਂ, ਇਹ ਪੋਤੀ ਕਰਦਾ ਖੇਤੀਬਾੜੀ ਦਾ ਕੰਮ। ਤੇ ਹੁਣ ਬਜ਼ੁਰਗ ਆ ਸਾਡਾ ਸਹੁਰਾ ਸਾਹਿਬ ਆ, ਤੇ ਮੈਂ ਚਾਹੇ ਉਹ ਮੇਰੀ ਨੂੰਹ ਆ, ਤੇ ਪੁੱਤ ਤੇ ਲੈ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਨੇ ਇਨਸਾਫ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ ਸਾਨੂੰ।
ਹਾਂਜੀ ਬਜ਼ੁਰਗੋ, ਕੱਲ੍ਹ ਜਿਹੜਾ ਕਤਲ ਕੀਤਾ ਗਿਆ ਤੁਹਾਡੇ ਪੋਤੇ ਦਾ, ਕੌਣ ਲੋਕ ਸੀ?
ਉਹ ਤੇ ਘਰ ਮਰ ਸਾਨੂੰ ਕੀ ਪੁੱਛਦੇ ਜੋ ਸਾਡੇ ਜਾਂਦਿਆਂ ਨੂੰ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ, ਕੈਮਰੇ 'ਚ ਆਇਆ ਸਭ ਕੁਛ, ਫੋਟੋ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ। ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕਿੰਨੇ ਜਾਣਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਦੱਸਿਆ ਵਾ ਪੁਲਿਸ ਵਾਲਿਆਂ ਵੀ ਕਿੰਨੇ ਜਣਿਆਂ ਨੂੰ ਫੜਿਆ।
ਕੀ ਮੰਗ ਕਰਦੇ ਜੇ? ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ, ਇਨਸਾਫ ਹੋਵੇ। ਪਿੰਡ ਦੇ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਪੁੱਤ ਮਾਰੀ ਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਆਈਡੀ।
ਹਾਂਜੀ ਸਰ, ਕੀ ਮਾਮਲਾ ਵੇ? ਕੌਣ ਸੀ ਬੰਦਾ ਜਿਹਨੂੰ ਮਾਰਿਆ ਤੇ ਕਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ?
ਇਹ ਜੁਗਰਾਜ ਸਿੰਘ ਹੈ। ਇਹਦਾ ਕੱਲ ਜਿਹੜਾ ਇਹ ਅਣਪਛਾਤੇ ਬੰਦੇ ਤਿੰਨ ਜਿਹੜੇ ਆ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ?
ਇਹਦੇ ਬਾਰੇ ਜਿਹੜੇ ਆ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ ਨੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਪਛਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ।
ਕਿਉਂਕਿ ਸਰ, ਕੱਲ ਰਾਤ ਦੀ 7 ਵਜੇ ਦੀ ਘਟਨਾ, ਕਾਫੀ ਵਕਤ ਹੋ ਚੁੱਕਾ ਵਾ। ਗੁਰਦੁਆਰੇ ਦੇ ਬਾਹਰ ਘਟਨਾ ਵਾ, ਲੱਗਦਾ ਸਵਾਲ ਕਾਫੀ ਵੱਡੇ ਖੜੇ ਹੋਏ ਦਿਹਾਤੀ ਪੁਲਿਸ ਦੇ ਉੱਤੇ। ਹੁਣ ਤੱਕ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ?
ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਅਸਲ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ
ਬਾਈ ਨੇਮ ਪਰਚਾ ਦਰਜ ਹੋਇਆ?
ਬਾਈ ਨੇਮ ਪਰਚੇ
ਜਾਣਗੇ।
ਬਾਈ ਨੇਮ ਪਰਚਾ
ਦਰਜ ਕੀਤਾ?
ਨਹੀਂ, ਅਜੇ ਨਾਮਾਲੂਮ ਹੈ, ਨਾਮਾਲੂਮ।
ਦਰਜ ਕੀਤਾ ਗਿਆ ਜਾਂ ਨਾਮ?
ਹਾਂਜੀ,
ਕੋਈ ਪਹਿਚਾਣ ਹੋ ਪਾਈ ਉਹਨਾਂ ਦੀ?
ਤਫਤੀਸ਼ ਜਾਰੀ ਹੈ, ਬਾਕੀ ਸੀਨੀਅਰ ਅਫਸਰ ਕਰ ਰਹੇ ਨੇ।
ਪਰਿਵਾਰ ਵੱਲੋਂ ਕੀ ਕਿਹਾ ਗਿਆ?
ਗੱਲਬਾਤ ਕੀਤੀ, ਕੀ ਕਹਿ ਰਿਹਾ ਪਰਿਵਾਰ? ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦੀ ਮੁੰਡੇ ਦੀ?
ਉਹ ਸਾਰੇ ਅਫਸਰ ਜਿਹੜੇ ਆ ਤਫਤੀਸ਼ ਕਰ ਰਹੇ ਹਨ, ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆਸ-ਪਾਸ ਪੂਰੇ?
ਕੀਤੇ ਜਾ ਰਹੇ, ਸਾਰੇ ਅਫਸਰ ਕਰ ਰਹੇ ਨੇ।
ਠੀਕ।